ਆਵੇ ਲਗੀ ਜਵਾਬ ਦੇ ਮਾਨਯੋਗ ਕਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹਦਾਇਤਾਂ ਮੁਤਾਬਕ ਅਸੀਂ ਕੌਨਫੀਡੈਂਸ ਬਿਲਡਿੰਗ ਮੀਜਰ ਲੈਂਦੇ ਆ ਜਿੱਥੇ ਵੀ ਵਰਨੇਬਲ ਏਰੀਆ ਜੋ ਅਸੀਂ ਆਇਡੈਂਟੀਫਾਈ ਕੀਤੇ ਚਾਹੇ ਉਹ ਕੋਈ ਵੀ ਹੈਮਲੇਟਸ ਨੇ ਉਪਸਥੀਆਂ ਨੇ ਉੱਥੇ ਸਾਡੀ ਰੈਗੂਲਰਲੀ ਫੋਰਸ ਤੇ ਪੈਰਾਮਿਲਟਰੀ ਫੋਰਸ ਦੀ ਜਿਹੜੀ ਕੰਪਨੀ ਸਾਨੂੰ ਮਿਲੀ ਹੋਈ ਹੈ ਉਹਦੇ ਆਫਸਰ ਰੈਗੂਲਰਲੀ ਉੱਥੇ ਜਾ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰ ਰਹੇ ਆ ਇਸ ਤੋਂ ਇਲਾਵਾ ਜਿਹੜੇ ਸ਼ਰਾਰਤੀ ਕਿਸਮ ਦੇ ਲੋਕ ਨੇ ਜਿਹੜੇ ਸ਼ਰਧ ਕਰ ਸਕਦੇ ਆ ਇਲੈਕਸ਼ਨ ਦੌਰਾਨ ਉਹਨਾਂ ਨੂੰ ਟ੍ਰਬਲ ਮੇਕਰਜ਼ ਦੀ ਲਿਸਟ ਬਣਾਈ ਹੈ ਉਹਨਾਂ ਦੇ ਉੱਤੇ ਲਗਾਤਾਰ ਐਕਸ਼ਨ ਜਾਰੀ ਹੈ ਪ੍ਰੋਵੈਂਸ਼ਨ ਜਿਹੜੀ ਹੈ ਉਹਨਾਂ ਦੇ ਉੱਤੇ ਲਾਗੂ ਕੀਤੀ ਜਾ ਰਹੀ ਹੈ ਪ੍ਰੀਵੈਂਟਿਵ ਜਿਹੜੀਆਂ ਧਾਰਾਵਾਂ ਨੇ ਔਰ ਬਾਉਂਡ ਡਾਊਨ ਕੀਤਾ ਜਾ ਰਿਹਾ ਉਹਨਾਂ ਨੂੰ ਇਸ ਤੋਂ ਇਲਾਵਾ ਜਿਹੜੇ ਸਾਡੇ ਨਜਾਇਜ਼ ਸ਼ਰਾਬ ਨਿਆਈ ਅਸਲਾ ਔਰ ਡਰੱਗਸ ਦੇ ਉੱਤੇ ਬੜਾ ਸਪੈਸ਼ਲ ਆਪਰੇਸ਼ਨ ਚੱਲ ਰਹੇ ਦਿੱਤੇ ਤੁਹਾਨੂੰ ਪਤਾ ਕਿ ਪਿਛਲੇ ਦਿਨਾਂ ਚ ਕਾਫੀ ਅੱਛੇ ਰਿਜ਼ਲਟਸ ਆਏ ਹੈ ਕਮਿਸ਼ਨਰ ਪੁਲਿਸ ਮੋਰਨ ਕ੍ਰਾਸ ਬਾਰਡਰ ਵੀ ਜਿਹੜਾ ਸਮਗਲਿੰਗ ਕਾਰਟਲਸ ਨੇ ਸਮੈਸ਼ ਕੀਤੇ ਆ ਔਰ ਇਲੀਗਲ ਜਿਹੜੇ ਆਰਮਸ ਉਹਨਾਂ ਦੀ ਕਾਫੀ ਅੱਛੀ ਰਿਕਵਰੀ ਹੋਈ ਆ ਸਿਮਿਲਰਲੀ ਐਕਸਾਈਜ਼ ਦੇ ਉੱਤੇ ਵੀ ਅਸੀਂ ਐਕਸਾਈਜ਼ ਡਿਪਾਰਟਮੈਂਟ ਨਾਲ ਵੀ ਰਲ ਕੇ ਉਹਨਾਂ ਤੋਂ ਵੀ ਲਿਸਟ ਲਈ ਆ ਔਰ ਇੱਕ ਸਾਂਝੇ ਤੌਰ ਤੇ ਕੋਆਰਡੀਨੇਟਡ ਐਫਰਟ ਜਿਹੜਾ ਅਗੇਂਸਟ ਇਲੀਸਿਟ ਲਿਕਰ ਵੀ ਕੀਤਾ ਜਾ ਰਿਹਾ ਹੈ 51% ਦੇ ਕਰੀਬ ਅਸੀਂ ਵੈਪਨ ਡਿਪੋਜ਼ਿਟ ਹੋ ਚੁੱਕੀ ਹੈ ਅੰਮ੍ਰਿਤਸਰ ਕਮਿਸ਼ਨਰੇਟ ਦੇ ਅੰਦਰ ਔਰ ਇਹ ਉਸ ਬੰਦਿਆਂ ਤੋਂ ਇਲਾਵਾ ਹੈਗੇ ਜਿਹੜਿਆਂ ਦੀ ਸਕਰੀਨਿੰਗ ਕਮੇਟੀ ਦੇ ਵਿੱਚ ਅਰਖਾਸਤਾਂ ਆਈਆਂ ਹੋਈਆਂ ਜਿਨ੍ਹਾਂ ਨੂੰ ਪਰਸਨਲ ਥ੍ਰੈਟ ਹੈ ਤੋਂ ਉਹ ਸਾਰਾ ਅਸੀਂ ਐਗਜ਼ਾਮਿਨ ਕਰਾਂਗੇ ਔਰ ਕੁਝ ਲੋਕਾਂ ਨੇ ਗਾਨਾ ਹouses ਦੇ ਵਿੱਚ ਕਰਾਏ ਹੋਏ ਆ ਕੁਝ ਥਾਣਿਆਂ ਦੇ ਵਿੱਚ ਕਰਾਏ ਜਾ ਰਹੇ ਆ ਤੋਂ ਮੈਂ ਤੁਹਾਡੇ ਦਾ ਹੀ ਇਹ ਸਾਰਾ ਮੈਸੇਜ ਅੰਮ੍ਰਿਤਸਰ ਵਾਸੀਆਂ ਨੂੰ ਦੇਣਾ ਚਾਹੁੰਦਾ ਕਿ ਪੁਲਿਸ ਜਿਹੜੀ ਹੈ ਉਹ ਵਚਨਬੱਧਾ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਔਰ ਆਪਣੇ ਵੋਟ ਦਾ ਜਿਹੜਾ ਅਧਿਕਾਰ ਹੈ ਉਹ ਬੇਜਿਜ ਹੋ ਕੇ ਬੇਖੌਫ ਔਰ ਪੂਰੇ ਕੌਨਫੀਡੈਂਸ ਨਾਲ ਕਰ ਸਕਦੇ ਜੋ ਸਾਡਾ ਮੇਨ ਮਾਨਯੋਗ ਕਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਪੁਲਿਸ ਪੂਰੀ ਤਰ੍ਹਾਂ ਸਤਕ